ਸੁੰਦਰਤਾ ਦੇ ਲਈ ਇਹ ਕੁਝ ਜ਼ਰੂਰੀ ਟਿਪਸ ਆਪਣਾ ਕੀਮਤੀ ਸਮਾਂ ਕੱਢ ਕੇ ਜਰੂਰ ਸੁਣੋ। ਨੰਬਰ 1, ਜਦੋਂ ਵੀ ਤੁਸੀਂ ਫਾਊਂਡੇਸ਼ਨ ਲਗਾਉਂਦੇ ਹੋ ਤਾਂ ਫਾਊਂਡੇਸ਼ਨ ਦੇ ਵਿੱਚ ਥੋੜ੍ਹਾ ਜਿਹਾ ਨਾਰੀਅਲ ਦਾ ਤੇਲ ਮਿਲਾ ਲਓ। ਇਸ ਦੇ ਨਾਲ ਚਿਹਰਾ ਡਰਾਈ ਨਹੀਂ ਹੁੰਦਾ ਅਤੇ ਮੇਕਅਪ ਕਾਫੀ ਲੰਬੇ ਸਮੇਂ ਤੱਕ ਰਹਿੰਦਾ ਹੈ, ਚਿਹਰਾ ਗਲੋਇੰਗ ਰਹਿੰਦਾ ਹੈ। ਨੰਬਰ 2, ਜੇਕਰ ਸਿਰ ਦੇ ਵਿੱਚ ਹਲਕੇ ਹਲਕੇ ਸਫੇਦ ਵਾਲ ਆ ਰਹੇ ਹਨ ਤਾਂ ਜੋ ਬਚਿਆ ਹੋਇਆ ਕਾਜਲ ਹੈ ਉਸ ਨੂੰ ਜਿਹੜੇ ਵਾਲ ਸਫੇਦ ਹਨ ਉੱਥੇ ਲਗਾ ਲਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਸਮਾਂ ਵੀ ਬਚੇਗਾ ਅਤੇ ਵਾਰ-ਵਾਰ ਕਲਰ ਕਰਨ ਦੀ ਜ਼ਰੂਰਤ ਵੀ ਨਹੀਂ ਹੋਵੇਗੀ। ਇਹ ਟ੍ਰਿਕ ਜ਼ਰੂਰ ਅਪਣਾਓ, ਬਹੁਤ ਕੰਮ ਆਵੇਗੀ। ਨੰਬਰ 3, ਜੇਕਰ ਤੁਸੀਂ ਆਈਬਰੋ ਦੇ ਵਾਲ ਸ਼ਾਈਨ ਕਰਨੇ ਹਨ ਤਾਂ ਆਈ ਕਰੀਮ ਜਾਂ ਫਿਰ ਵੈਸਲੀਨ ਲਗਾ ਲਓ। ਇਸ ਤਰ੍ਹਾਂ ਕਰਨ ਦੇ ਨਾਲ ਆਈਬਰੋ ਸ਼ਾਈਨ ਹੋ ਜਾਵੇਗੀ। ਨੰਬਰ 4, ਲਿਪਸਟਿਕ ਅਤੇ ਨੇਲ ਪੇਂਟ ਨੂੰ ਫਰਿੱਜ ਦੇ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਲਿਪਸਟਿਕ ਅਤੇ ਨੇਲ ਪੇਂਟ ਲੰਬੇ ਸਮੇਂ ਤੱਕ ਚੱਲਦੀ ਰਹਿੰਦੀ ਹੈ ਅਤੇ ਇਹ ਸੁੱਕਦੇ ਨਹੀਂ। ਨੰਬਰ 5, ਕਾਫੀ ਪਾਊਡਰ ਦੇ 2 ਚਮਚ ਐਲੋਵੇਰਾ ਦੇ ਵਿੱਚ ਮਿਲਾ ਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰਾ ਸੌਫਟ ਹੋ ਜਾਵੇਗਾ ਅਤੇ ਸਕਿਨ ਦੇ ਉੱਪਰ ਦਾਗ ਧੱਬੇ ਵੀ ਦੂਰ ਹੋ ਜਾਣਗੇ। ਨੰਬਰ 6, ਵਿਟਾਮਿਨ ਈ ਦੇ ਕੈਪਸੂਲ ਅਤੇ ਐਲੋਵੇਰਾ ਜੈਲ ਮਿਲਾ ਕੇ ਰਾਤ ਨੂੰ ਸੌਣ ਦੇ ਵਕਤ ਆਪਣੇ ਚਿਹਰੇ ਦੇ ਉੱਪਰ ਲਗਾਓ। ਇਸ ਤਰ੍ਹਾਂ ਕਰਨ ਦੇ ਨਾਲ ਚਿਹਰੇ ਦੇ ਦਾਗ ਧੱਬੇ ਸਾਰੇ ਖਤਮ ਹੋ ਜਾਣਗੇ ਅਤੇ ਗਲੋਇੰਗ ਹੋਵੇਗਾ ਅਤੇ ਚਿਹਰਾ ਰੁੱਖਾ ਸੁੱਖਾ ਬੇਜਾਨ ਨਹੀਂ ਹੋਵੇਗਾ। ਠੰਡ ਦੇ ਮੌਸਮ ਦੇ ਵਿੱਚ ਇਹ ਟਿਪਸ ਜ਼ਰੂਰ ਅਪਣਾਓ, ਬਹੁਤ ਫਾਇਦਾ ਮਿਲੇਗਾ। ਨੰਬਰ 7, ਨਾਰੀਅਲ ਦਾ ਤੇਲ ਸਕਿਨ ਨੂੰ ਮੋਇਸਚਰਾਈਜ਼ਰ ਦਾ ਕੰਮ ਕਰਦਾ ਹੈ। ਨੰਬਰ 8, ਇੱਕ ਕਟੋਰੀ ਦੇ ਵਿੱਚ ਦਹੀਂ ਲੈ ਲਓ। ਉਸ ਦੇ ਵਿੱਚ ਖੀਰੇ ਦਾ ਰਸ, ਟਮਾਟਰ ਦਾ ਰਸ ਅਤੇ ਬੇਸਣ, ਇਹਨਾਂ ਨੂੰ ਮਿਕਸ ਕਰਕੇ ਆਪਣੇ ਚਿਹਰੇ ਉੱਪਰ ਲਗਾਓ ਅਤੇ 2 ਮਿੰਟਾਂ ਦੇ ਲਈ ਮਾਲਿਸ਼ ਕਰਕੇ ਚਿਹਰੇ ਨੂੰ ਧੋ ਲਓ। ਇਸ ਦੇ ਨਾਲ ਚਿਹਰੇ ਉੱਪਰ ਬਹੁਤ ਵਧੀਆ ਗਲੋ ਆਉਂਦਾ ਹੈ ਅਤੇ ਤਵਚਾ ਨੂੰ ਠੰਡਕ ਮਿਲਦੀ ਹੈ। ਨੰਬਰ 9, ਗ੍ਰੈਸਲੀਨ ਤੁਹਾਡੀ ਤਵਚਾ ਨੂੰ ਨਰਮ ਅਤੇ ਮੁਲਾਇਮ ਬਣਾਉਣ ਦੇ ਵਿੱਚ ਮਦਦ ਕਰਦਾ ਹੈ। ਇਸ ਲਈ ਚਿਹਰੇ ਦੇ ਉੱਪਰ ਗ੍ਰੈਸਲੀਨ ਦਾ ਉਪਯੋਗ ਜ਼ਰੂਰ ਕਰੋ। ਤੁਸੀਂ ਚਾਹੋ ਤਾਂ ਫੇਸ ਪੈਕ ਦੇ ਵਿੱਚ ਵੀ ਗ੍ਰੈਸਲੀਨ ਪਾਓ ਜਾਂ ਫਿਰ ਆਇਲ ਦੇ ਵਿੱਚ ਮਿਲਾ ਕੇ ਲਗਾ ਲਓ। ਨੰਬਰ 10, ਹਰਾ ਧਨੀਆ ਤੇ ਹਲਦੀ ਦੋਨਾਂ ਨੂੰ ਪੇਸਟ ਬਣਾ ਲਓ ਅਤੇ ਫਿਰ ਰਾਤ ਨੂੰ ਸੌਣ ਦੇ ਸਮੇਂ ਇਸ ਨੂੰ ਲਗਾ ਲਓ। ਅੱਧਾ ਘੰਟਾ ਬਾਅਦ ਇਸ ਨੂੰ ਠੰਡੇ ਪਾਣੀ ਦੇ ਨਾਲ ਧੋ ਲਓ। ਇਸ ਦੇ ਨਾਲ ਬਲੈਕ ਹੈਡਸ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ 11, ਠੰਡ ਦੇ ਮੌਸਮ ਵਿੱਚ ਰੋਜ਼ਾਨਾ ਚਿਹਰੇ ਨੂੰ 5 ਮਿੰਟਾਂ ਦੇ ਲਈ ਮਾਲਿਸ਼ ਜ਼ਰੂਰ ਕਰਨੀ ਚਾਹੀਦੀ ਹੈ। ਤੁਸੀਂ ਚਾਹੋ ਤਾਂ ਬਦਾਮ ਦੇ ਤੇਲ ਜਾਂ ਫਿਰ ਕੱਚਾ ਦੁੱਧ ਜਾਂ ਆਲਿਵ ਆਇਲ ਦੇ ਨਾਲ ਇਸ ਨੂੰ 5 ਮਿੰਟਾਂ ਦੇ ਲਈ ਮਸਾਜ ਜ਼ਰੂਰ ਕਰੋ। ਇਸ ਦੇ ਨਾਲ ਤੁਹਾਡਾ ਚਿਹਰਾ ਡਰਾਈ ਨਹੀਂ ਹੋਵੇਗਾ, ਨਰਮ ਅਤੇ ਮੁਲਾਇਮ ਚਮਕਦਾਰ ਰਹੇਗਾ। ਨੰਬਰ 12, ਚਾਵਲ ਦਾ ਪੇਸਟ ਬਣਾ ਕੇ ਸ਼ਹਿਦ ਦੇ ਵਿੱਚ ਮਿਲਾ ਕੇ ਚਿਹਰੇ ਉੱਪਰ ਲਗਾਉਣ ਦੇ ਨਾਲ ਸਨ ਟੈਨਿੰਗ ਦੂਰ ਹੁੰਦੀ ਹੈ ਅਤੇ ਲਗਾਉਣ ਦੇ ਨਾਲ ਸਕਿਨ ਦੇ ਉੱਪਰ ਗਲੋ ਆਉਂਦਾ ਹੈ। ਨੰਬਰ 13, ਹਫ਼ਤੇ ਦੇ ਵਿੱਚ ਦੋ ਵਾਰ ਗਰਮ ਪਾਣੀ ਦੇ ਨਾਲ ਐਲੋਵੀਰਾ ਜੈਲ ਮਿਲਾ ਕੇ ਚਿਹਰੇ ਨੂੰ ਸਟੀਮ ਲੈਣ ਦੇ ਨਾਲ ਸਕਿਨ ਹੈਲਦੀ ਗਲੋਇੰਗ ਹੁੰਦੀ ਹੈ ਤੇ ਚਿਹਰੇ ਦੇ ਉੱਪਰ ਦਾਗ ਧੱਬੇ ਵੀ ਗਾਇਬ ਹੁੰਦੇ ਹਨ। ਨੰਬਰ 14, ਚਿਹਰੇ ਨੂੰ ਸਾਫ਼ ਕਰਨ ਦੇ ਲਈ ਤੁਸੀਂ ਕਲੀਨਜ਼ਿੰਗ ਦੇ ਲਈ ਦੁੱਧ, ਨਾਰੀਅਲ ਤੇਲ, ਜੈਤੂਨ ਦਾ ਤੇਲ ਦੀ ਵਰਤੋਂ ਕਰ ਸਕਦੇ ਹੋ। ਨੰਬਰ 15, ਚਿਹਰੇ ਦੇ ਉੱਪਰ ਬਰਫ਼ ਲਗਾਉਣ ਦੇ ਨਾਲ ਸਕਿਨ ਦੇ ਉੱਪਰ ਦੇ ਤੇਲ ਦੀ ਮਾਤਰਾ ਘੱਟ ਹੁੰਦੀ ਹੈ ਅਤੇ ਮੇਕਅਪ ਨੂੰ ਚੰਗੀ ਤਰ੍ਹਾਂ ਬਲੈਂਡ ਕਰਨ ਦੇ ਵਿੱਚ ਮਦਦ ਕਰਦੀ ਹੈ। ਚਿਹਰੇ ਉੱਪਰ ਬਰਫ਼ ਲਗਾਉਂਦੇ ਸਮੇਂ ਤੁਸੀਂ ਸੂਤੀ ਕੱਪੜੇ ਦੇ ਵਿੱਚ ਲਪੇਟ ਲਓ। ਨੰਬਰ 16, ਚਿਹਰੇ ਦੇ ਉੱਪਰ ਮਲਾਈ ਲਗਾਉਣ ਦੇ ਨਾਲ ਚਿਹਰਾ ਗਲੋਇੰਗ ਬਣਦਾ ਹੈ ਤੇ ਮਲਾਈ ਤਵਚਾ ਦੇ ਨੈਚੁਰਲ ਰੁੱਖਾਪਣ ਦੂਰ ਕਰਦੀ ਹੈ ਤੇ ਸਕਿਨ ਨੂੰ ਚਮਕਦਾਰ ਬਣਾਉਂਦੀ ਹੈ। ਨੰਬਰ 17, ਥੋੜ੍ਹੀ ਜਿਹੀ ਦਹੀਂ ਆਪਣੇ ਚਿਹਰੇ ਉੱਪਰ ਲਗਾਓ, 5 ਮਿੰਟਾਂ ਤੱਕ ਹਲਕੀ ਹਲਕੀ ਮਸਾਜ ਕਰੋ। ਇਹ ਤੁਹਾਡੀ ਸਕਿਨ ਨੂੰ ਹੈਲਦੀ, ਗਲੋਇੰਗ, ਸੌਫਟ ਅਤੇ ਚਮਕਦਾਰ ਬਣਾਉਣ ਦੇ ਵਿੱਚ ਮਦਦ ਕਰੇਗੀ। ਨੰਬਰ 18, ਸੌਣ ਤੋਂ ਪਹਿਲਾਂ ਚਿਹਰੇ ਨੂੰ ਧੋ ਲਓ, ਫਿਰ ਇੱਕ ਚਮਚ ਨਾਰੀਅਲ ਤੇਲ ਹਥੇਲੀ ਉੱਪਰ ਰਗੜ ਕੇ ਪੂਰੇ ਚਿਹਰੇ ਦੀ ਮਸਾਜ ਕਰੋ। ਰਾਤ ਭਰ ਲੱਗਣ ਤੋਂ ਬਾਅਦ ਸਵੇਰੇ ਚਿਹਰੇ ਨੂੰ ਧੋ ਲਓ। ਨੰਬਰ 19, ਘਰ ਦੇ ਵਿੱਚ ਨੈਚੁਰਲ ਬਲੀਚ ਬਣਾਉਣ ਦੇ ਲਈ ਚੌਲਾਂ ਦਾ ਆਟਾ, ਟਮਾਟਰ ਦਾ ਗੁੱਦਾ, 2 ਚਮਚ ਕੱਚਾ ਦੁੱਧ, 1 ਚਮਚ ਨਿੰਬੂ ਦਾ ਰਸ, ਇਸ ਪੇਸਟ ਨੂੰ ਚੰਗੀ ਤਰ੍ਹਾਂ ਮਿਲਾ ਕੇ ਚਿਹਰੇ ਉੱਪਰ 10 ਮਿੰਟਾਂ ਦੇ ਲਈ ਲਗਾ ਲਓ। ਬਾਅਦ ਵਿੱਚ ਚਿਹਰੇ ਨੂੰ ਧੋ ਲਓ। ਨੰਬਰ 20, ਚੌਲਾਂ ਦਾ ਪੇਸਟ ਸ਼ਹਿਦ ਵਿੱਚ ਮਿਲਾ ਕੇ ਚਿਹਰੇ ਉੱਪਰ ਲਗਾਉਣ ਦੇ ਨਾਲ ਸਨ ਟੈਨਿੰਗ ਦੂਰ ਹੁੰਦੀ ਹੈ ਅਤੇ ਇਸ ਦੇ ਨਾਲ ਸਕਿਨ ਦੀ ਵੀ ਗਲੋ ਵੱਧਦੀ ਹੈ। ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।